ਸੋਸ਼ਲ ਮੀਡੀਆ ਤੇ ਚਰਚਾਵਾਂ ਤੇਜ਼ ਹੋ ਗਈਆਂ ਹਨਾ ਕਿ ਡਾਕਟਰ ਤੇ ਕਿਸ ਤਰੀਕੇ ਦੇ ਨਾਲ ਗੋਲੀਆਂ ਚਲਾ ਦਿੱਤੀਆਂ ਗਈਆਂ। ਤੁਸੀਂ ਤਾਂ ਉਹਨਾਂ ਦੇ ਨਾਲ ਰਹੇ ਹੋ, ਕੀ ਤੁਹਾਡੇ ਤੱਕ ਜਾਣਕਾਰੀ ਹੁਣ ਤੱਕ ਪਹੁੰਚੀ ਹੈ?
ਮੈਡਮ, ਮੈਂ ਇਕੱਲਾ ਨਹੀਂ, ਬਹੁਤ ਸਾਰੇ ਲੋਕ ਐਵੇਂ ਮਹਿਸੂਸ ਕਰਦੇ ਆ ਵੀ ਅਨਿਲ ਕੰਬੋਜ ਮੇਰੇ ਬਹੁਤ ਨੇੜੇ ਸੀ।
ਹੂੰ
ਸੁਭਾਅ ਦੇ ਬਹੁਤ ਵਧੀਆ ਨੇ, ਮਿਲਣਸਾਰ ਆ, ਮੇਰੇ ਵੀ ਪੁਰਾਣੇ ਮਿੱਤਰਾਂ ਚੋਂ ਆ ਔਰ ਬਾਈ ਪ੍ਰੋਫੈਸ਼ਨ ਵੀ ਚਲੋ ਡਾਕਟਰ ਹੈਗੇ ਆ। ਡਾਕਟਰ ਸਾਹਿਬ ਦੇ ਵਾਈਫ ਮੇਰੇ ਸੀਨੀਅਰ ਸੀਗੇ ਸਟੂਡੈਂਟ ਲਾਈਫ ਦੇ ਵਿੱਚ ਵੀ। ਪਰ ਇਹ ਪਹਿਲੀ ਵਾਰਦਾਤ ਨਹੀਂ ਹੈਗੀ ਇਹ।
ਹੂੰ
ਮੈਂ ਅੱਗੇ ਵੀ ਉਹ ਚੈਨਲ ਵਾਲੇ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਪਰ ਪਰਮਾਤਮਾ ਕਰੇ ਇਹ ਪੰਜਾਬ 'ਚ ਆਖਰੀ ਹੋਵੇ।
ਜੀ।
ਹਾਲਾਤ ਵਧੀਆ ਨਹੀਂ ਹੈਗੇ।
ਹੂੰ
ਇਦਾਂ ਦੀਆਂ ਵਾਰਦਾਤਾਂ ਰੋਜ਼ ਸੁਣਦੇ ਹਾਂ ਆਪਾਂ ਵੀ ਕਿਸੇ ਦੇ ਗੋਲੀ ਮਾਰ ਗਏ, ਕਿਸੇ ਦੇ ਕੁਛ ਕਰ ਗਏ। ਸਭ ਤੋਂ ਵੱਡੀ ਤਰਾਸਦੀ ਇਹ ਆ ਕਿ ਅੱਜ ਜੇ ਕੋਈ ਭਾਵੇਂ ਕਿਸ਼ਤਾਂ ਤੇ ਕਾਰ ਲੈ ਕੇ ਆਇਆ ਹੋਵੇ, ਬਸ ਜਿਹਦੇ ਘਰੇ ਕਾਰ ਆ ਗਈ ਉਹਨੂੰ ਵੀ ਕਾਲ ਆ ਗਈ, ਜਿਹੜਾ ਰੋਟੀ ਖਾਂਦਾ ਮਾੜਾ ਮੋਟਾ ਉਹਨੂੰ ਕਾਲ ਆ ਗਈ।
ਹੂੰ ਹੂੰ
ਅੱਜ ਪੰਜਾਬ ਦੇ ਹਾਲਾਤ ਇਹ ਬਣੇ ਪਏ ਆ, ਜੋ ਅੱਤਵਾਦ ਵੇਲੇ ਹੁੰਦਾ ਸੀ ਨਾ ਕਿ ਬੱਚਿਆਂ ਨੂੰ ਲੋਕਾਂ ਨੇ ਬਾਹਰ ਭੇਜਣ ਲੱਗ ਪਏ, ਲੋਕ ਆਪ ਛੱਡ ਛੱਡ ਕੇ ਪੰਜਾਬ ਪੰਜਾਬ ਬਾਹਰ ਚਲੇ ਗਏ।
ਹੂੰ ਹੂੰ
ਅੱਜ ਵੀ ਹਾਲਾਤ ਇਹ ਆ, ਜਿਹੜੇ ਤਾਂ ਜ਼ਿਆਦਾ ਸਰਦੇ ਪੁੱਜਦੇ ਆ ਉਹ ਤਾਂ ਸਾਰੇ ਬੱਚਿਆਂ ਨੂੰ ਕੋਈ ਕੈਨੇਡਾ ਭੇਜੀ ਜਾਂਦਾ, ਕੋਈ ਕਿਸੇ ਹੋਰ ਫੋਰਨ ਕੰਟਰੀ ਭੇਜੀ ਜਾਂਦਾ।
ਹੂੰ
ਜਿਹੜੇ ਨਹੀਂ ਆ, ਇੰਡਸਟਰੀ ਵੀ ਚੱਕ ਚੱਕ ਕੇ ਲੋਕ ਯੂਪੀ ਤੇ ਇੱਧਰ ਨੂੰ ਲਈ ਜਾਂਦੇ ਆ।
ਹੂੰ ਜਦੋਂ ਨਾ ਇਹ ਵਾਰਦਾਤ ਦੀ ਖਬਰ ਆਈ, ਉਸੇ ਦੇ ਨਾਲ ਬਹੁਤ ਸਾਰੇ ਹੋਰ ਜ਼ਿਲ੍ਹਿਆਂ ਦੇ ਵਿੱਚੋਂ ਵੀ ਫਾਇਰਿੰਗ ਹੋਈ ਲਗਭਗ ਇਸੇ ਟਾਈਮ ਦੇ ਆਲੇ ਦੁਆਲੇ ਹਨਾ। ਮਤਲਬ ਡਾਕਟਰ ਦੀ ਤੁਸੀਂ ਸੁਣੀ ਸੀ ਤੁਹਾਡੇ ਇਲਾਕੇ ਦੇ ਵਿੱਚ ਡਾਕਟਰ ਦੇ ਗੋਲੀਆਂ ਚਲਾਈਆਂ, ਪਹਿਲਾਂ ਵੀ ਕਿਸੇ ਡਾਕਟਰ ਦੇ ਏਦਾਂ ਵਾਰਦਾਤ ਸਾਹਮਣੇ ਆਈ ਹੋਵੇ?
ਹਾਂਜੀ, ਇਹ ਪਹਿਲੀ ਤਾਂ ਨਹੀਂ ਹੈਗੀ। ਸਾਡੇ ਇੱਥੇ ਬਹੁਤ ਪੁਰਾਣੇ ਡਾਕਟਰ ਸੀਗੇ, ਉਹਨਾਂ ਨੂੰ ਵੀ ਉਹ ਪਰ ਉਹ ਉਹ ਤੇ ਇਹ ਪਰ ਇਹ ਜਿਹੜੇ ਹੁਣ ਹਾਲਾਤ ਬਣੇ ਪਏ ਆ ਨਾ, ਆਮ ਪੋਲੀਟੀਕਲ ਬੰਦੇ ਕਹਿ ਦਿੰਦੇ ਪੁਲਿਸ ਰਾਜ ਬਣਿਆ ਪਿਆ।
ਅੱਛਾ।
ਮੈਂ ਕਹਿੰਦਾ ਪੁਲਿਸ ਵਿਚਾਰੀ ਨੂੰ ਤਾਂ ਬਿਲਕੁਲ ਕੀਤਾ ਪਿਆ ਆ ਸਾਈਡ ਲਾਈਨ ਤੇ।
ਹੂੰ
ਤੰਤਰ ਜਿਹੜਾ ਹੈਗਾ ਪੋਲੀਟੀਕਲ ਇੰਨਾ ਕੁ ਹੋਇਆ ਪਿਆ, ਜਿਹੜੀ ਸਾਡੀ ਪੁਲਿਸ ਅੱਤਵਾਦ ਦੇ ਵਿੱਚੋਂ ਪੰਜਾਬ ਨੂੰ ਬਾਹਰ ਕੱਢਣ ਵਾਲੀ ਆ, ਉਸ ਟਾਈਮ ਤੋਂ ਬਾਅਦ ਤਾਂ ਅੱਜ ਪੁਲਿਸ ਵਿੱਚ ਹੋਰ ਯੂਥ ਭਰਤੀ ਹੋਇਆ, ਬੜੇ ਨੌਜਵਾਨ ਅਫਸਰ ਨੇ ਸਾਡੇ।
ਪਰ ਪਰ ਨਾ ਸਭ ਤੋਂ ਵੱਡੀ ਗੱਲ ਕਿ ਪੁਲਿਸ ਥਾਣਾ ਕਾਫੀ ਨਜ਼ਦੀਕ ਦੱਸਿਆ ਜਾ ਰਿਹਾ ਵਾ, ਉਹ ਟ੍ਰੈਫਿਕ ਚੌਂਕੀ ਜਿਹੜੀ ਆ ਜਿੱਥੇ ਮੁਲਾਜ਼ਮ ਤੈਨਾਤ ਹੁੰਦੇ ਉਹ ਵੀ ਕਾਫੀ ਨਜ਼ਦੀਕ ਸੀ, ਫਿਰ ਕਿੱਦਾਂ ਮਰੀਜ਼ ਬਣ ਕੇ ਆਏ, ਫਾਇਰਿੰਗ ਵੀ ਹੋ ਗਈ, ਕਿਸੇ ਨੂੰ ਪਤਾ ਵੀ ਨਹੀਂ ਚੱਲਿਆ?
ਜੀ ਜੀ ਮੈਡਮ, ਇਦਾਂ ਹੈ ਜੀ, ਜਿਹੜੇ ਆਪਾਂ ਰੋਜ਼ਮਰਾ ਵਾਲੇ ਕੰਮ ਕਰਦੇ ਆ, ਚਾਹੇ ਚਲੋ ਡਾਕਟਰ ਸਾਹਿਬ ਹੀ ਸੀ, ਪੇਸ਼ੈਂਟ ਬਣ ਕੇ ਆ ਗਏ।
ਹੂੰ
ਹੁਣ ਜਿਹੜਾ ਬੰਦਾ ਮਰੀਜ਼ ਦੇਖਦਾ ਉਹ ਕੱਲੇ ਕੱਲੇ ਬੰਦੇ ਦੇ ਬਾਹਰ ਤਲਾਸ਼ੀ ਤਾਂ ਲੈ ਨਹੀਂ ਸਕਦਾ।
ਸਹੀ ਗੱਲ।
ਹਾਂ, ਇੰਨਾ ਕੁ ਜ਼ਰੂਰ ਹੈ ਵੀ ਡਾਕਟਰ ਸਾਹਿਬ ਦਾ ਦੱਸਦੇ ਸੀਗੇ ਜਦੋਂ ਪਹਿਲਾਂ ਧਮਕੀਆਂ ਆਉਂਦੀਆਂ ਸੀ, ਤਕਰੀਬਨ ਡੇਢ ਕੁ ਸਾਲ ਦੀ ਇਹ ਚੱਲ ਰਿਹਾ ਸੀ ਕਸ਼ਮਕਸ਼, ਤਾਂ ਉਦੋਂ ਉਹਨਾਂ ਨੂੰ ਪੁਲਿਸ ਵੀ ਮਿਲੀ ਸੀ, ਸਿਕਿਉਰਿਟੀ ਮਿਲੀ ਸੀ।
ਹੂੰ ਅੱਛਾ। ਹੂੰ
ਮੈਨੂੰ ਪਤਾ ਨਹੀਂ ਕਿੰਨੇ ਜਾਣੇ ਸੀ, ਕਾਫੀ ਸੀਗੇ। ਫਿਰ ਰਿਡਿਊਸ ਕਰਤੀ ਪੁਲਿਸ ਨੂੰ।
ਜੀ।
ਜਿਹੜੀ ਸਿਕਿਉਰਿਟੀ ਰਿਵਿਊ ਕਰਦੇ ਰਹਿੰਦੇ ਆ, ਉਦੋਂ ਬਾਅਦ ਹੋਰ ਘਟਾ ਦਿੱਤੀ।
ਹੂੰ
ਹੁਣ ਉਹਨਾਂ ਦੀ ਕੁਝ ਮਹੀਨਿਆਂ ਤੋਂ ਸਿਕਿਉਰਿਟੀ ਵਿਡਰਾ ਕਰਤੀ ਸੀ।
ਹੂੰ ਆਪ
ਤਾਂ ਮੇਰੀ ਮੇਰੀ ਪਿੱਛੇ ਜੇ ਵੀ ਗੱਲ ਹੋਈ, ਤਾਂ ਦੋ ਕੁ ਮਹੀਨੇ ਪਹਿਲਾਂ ਦੀ ਗੱਲ ਹੋਣੀ ਆ, ਇੱਕ ਵਾਰੀ ਉਦੋਂ ਡਾਕਟਰ ਸਾਹਿਬ ਨੇ ਰੂਟੀਨ 'ਚ ਗੱਲ ਕਰਦਿਆਂ ਇਹ ਗੱਲ ਕਹੀ ਵੀ ਮੈਂ ਕੋਸ਼ਿਸ਼ ਕਰ ਰਿਹਾ ਮਿਲ ਜਵੇ, ਤੇ ਉਹ ਦੇ ਨਹੀਂ ਰਹੇ ਹੁਣ ਸਿਕਿਉਰਿਟੀ।
ਹੂੰ ਅੱਛਾ।
ਮੈਨੂੰ ਇਹ ਤਾਂ ਦੇਖੋ, ਆਪਾਂ ਜੇ ਕਹੀਏ ਵੀ ਸਿਕਿਉਰਿਟੀ ਨਾਲ ਕੀ ਹੁੰਦਾ,
ਹੂੰ
ਇਹ ਤੇ ਨਹੀਂ ਹੈਗਾ ਵੀ ਸਿਕਿਉਰਿਟੀ ਵਾਲੇ ਕੱਲੇ ਕੱਲੇ ਦੀ ਤਲਾਸ਼ੀ ਲੈ ਕੇ ਹੀ ਵਾੜਨਗੇ ਜਾਂ ਕੋਈ ਉਹ ਘੋੜੇ ਤੇ ਹੱਥ ਰੱਖੀ ਬੈਠੇ ਆ ਵੀ ਮਾੜੀ ਜਿਹੀ ਕਿਸੇ ਤੇ ਸ਼ੱਕ ਪਿਆ ਗੋਲੀ ਮਾਰ ਦੇਣਗੇ।
ਹੂੰ ਹੂੰ
ਪਰ ਇੰਨਾ ਕੁ ਜ਼ਰੂਰ ਹੁੰਦਾ ਵੀ ਜਿਹੜਾ ਬੰਦਾ ਮਾਰਨ ਆਉਂਦਾ ਨਾ ਜੀ, ਸਭ ਤੋਂ ਪਹਿਲਾਂ ਉਹਦਾ ਕੰਮ ਹੁੰਦਾ ਉਹਨੇ ਆਪ ਬਚਾਅ ਕਰਕੇ ਭੱਜਣਾ ਹੁੰਦਾ।
ਹੂੰ ਜੀ।
ਜੇ ਉਹਨੂੰ ਦਿਸਦਾ ਹੋਵੇ ਵੀ ਬਾਹਰ ਸਿਕਿਉਰਿਟੀ ਵਾਲਾ ਬੈਠਾ, ਤਾਂ ਉਹਨੂੰ ਇਹ ਡਰ ਹੁੰਦਾ ਵੀ ਜੇ ਮੈਂ ਅੰਦਰ ਗੋਲੀ ਚਲਾਤੀ ਬਾਹਰੋਂ ਇਹ ਨਾ ਮੇਰੇ ਮਾਰ ਦੇ।
ਹੂੰ ਬਿਲਕੁਲ।
ਬਾਈ ਪੁਲਿਸ ਦਾ ਡਰ ਹੀ ਹੁੰਦਾ ਜੀ ਵਰਦੀ ਦਾ, ਤੇ ਉਹ ਉਹ ਵੀ ਲੈਕ ਹੋ ਗਿਆ ਕਿਤੇ ਨਾ ਕਿਤੇ।
ਹੂੰ ਤੁਸੀਂ ਕਿਹਾ ਕਿ ਧਮਕੀਆਂ ਮਿਲ ਰਹੀਆਂ ਸੀ, ਕਹਿੰਦੇ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੂੰ ਫਿਰੌਤੀ ਲਈ ਕਾਲਸ ਆ ਰਹੀਆਂ ਸੀ ਤੇ ਉਸ ਤੋਂ ਬਾਅਦ ਪੰਜ ਗਨਮੈਨ ਦਿੱਤੇ ਸੀ ਉਹਨਾਂ ਨੂੰ, ਘੱਟ ਤੋਂ ਘੱਟ ਕਟੌਤੀ ਹੋ ਗਈ। ਪਰ ਆਪਾਂ ਪੰਜਾਬ ਦੇ ਵਿੱਚ ਨਾ ਬਹੁਤ ਸਾਰੇ ਮਾਮਲੇ ਦੇਖ ਲਏ ਆ ਕਿ ਜਦੋਂ ਸਿਕਿਉਰਿਟੀ ਦੇ ਵਿੱਚ ਕਟੌਤੀ ਕਰ ਦਿੱਤੀ ਜਾਂਦੀ, ਵਾਪਸ ਲੈ ਲਈ ਜਾਂਦੀ ਆ, ਤਾਂ ਇਹ ਵਾਰਦਾਤਾਂ ਹੁੰਦੀਆਂ ਹੀ ਹੁੰਦੀਆਂ ਨੇ। ਇੱਕ ਵੱਡੀ ਮਿਸਾਲ ਸਾਡੇ ਕੋਲ ਕਾਫੀ ਹੈਗੀਆਂ ਵਾ। ਤੁਹਾਨੂੰ ਕੀ ਲੱਗਦਾ ਕਿ ਉਹ ਸਿਕਿਉਰਿਟੀ ਲੈਣ ਲਈ ਹਨਾ ਕਹਿ ਰਹੇ ਸੀ ਕਿ ਮੈਨੂੰ ਦਿੱਤੀ ਜਾਵੇ ਪਰ ਨਹੀਂ ਮਿਲੀ, ਕੀ ਕਾਰਨ ਮੰਨਦੇ ਹੋ?
ਇਦਾਂ ਜੀ, ਮੈਂ ਵੀ ਗੱਲ ਕਰ ਰਿਹਾ ਸਿਕਿਉਰਿਟੀ ਦੀ, ਹੈ ਨਾ, ਤੁਸੀਂ ਜਿਹੜੀ ਕਿਹਾ ਵੱਡੀ ਵਾਰਦਾਤ ਤੋਂ ਆਪਾਂ ਨੂੰ ਪਤਾ ਮੂਸੇ ਵਾਲੇ ਨਾਲ ਇਹੀ ਕੁਛ ਹੋ ਗਿਆ ਸੀ, ਹੈ ਨਾ, ਉਹਦੀ ਵੀ ਸਿਕਿਉਰਿਟੀ ਵਿਡਰਾ ਕਰ ਲਈ।
ਹੂੰ
ਉਦੋਂ ਬਾਅਦ ਫਿਰ ਉਦੋਂ ਮਾੜੀ ਗੱਲ ਇਹ ਹੋਈ ਕਿ ਉਹਨੂੰ ਪਬਲਿਕ ਪਬਲਿਕਲੀ ਪਬਲਿਸ਼ ਕਰ ਦਿੱਤਾ ਹੈ ਨਾ ਵੀ ਅਸੀਂ ਉਹਦੀ ਸਿਕਿਉਰਿਟੀ ਘਟਾਤੀ।
ਹੂੰ ਹਾਂ
ਉਹ ਤਾਂ ਪਹਿਲਾਂ ਹੀ ਤਾਕ 'ਚ ਸੀਗੇ, ਉਹਨਾਂ ਨੇ ਵਾਰਦਾਤ ਕਰਤੀ।
ਹੂੰ
ਮੈਂ ਇੱਕ ਚੀਜ਼ ਮੋਟੀ ਜੀ, ਮਤਲਬ ਇਹ ਕੋਈ ਸਿਆਸੀ ਬਿਆਨ ਨਹੀਂ,
ਹੂੰ
ਆਮ ਮੈਂ ਸਧਾਰਨ ਗੱਲ ਦੱਸ ਸਕਦਾ ਤੁਹਾਨੂੰ। ਪੰਜਾਬ ਪੁਲਿਸ ਕੋਲ ਇੰਨੀ ਨਫਰੀ ਨਹੀਂ ਹੈਗੀ ਕਿ ਹਰ ਬੰਦੇ ਨੂੰ ਗਨਮੈਨ ਦਿੱਤੇ ਜਾਣ।
ਬਿਲਕੁਲ।
ਇਹਦਾ ਮਸਲੇ ਦਾ ਹੱਲ ਇੱਕੋ ਹੀ ਆ ਕਿ ਪੰਜਾਬ ਦੀ ਲਾਅ ਐਂਡ ਆਰਡਰ the situation ਨੂੰ ਠੀਕ ਕੀਤਾ ਜਾਵੇ।
ਹੂੰ
ਕਿਉਂ ਸਾਨੂੰ ਲੋੜ ਪਵੇ ਵੀ ਇਹਦੇ ਨਾਲ ਵੀ ਗਨਮੈਨ ਹੋਣ, ਇਹਦੇ ਨਾਲ ਵੀ ਗਨਮੈਨ ਹੋਣ?
ਹੂੰ
ਕਿੰਨੇ ਬੰਦਿਆਂ ਨੂੰ ਧਮਕੀਆਂ ਆਉਂਦੀਆਂ। ਔਰ ਮੈਂ ਮੋਗੇ 'ਚ ਬੈਠਾ, ਬਹੁਤ ਸਾਰੇ ਬੰਦੇ ਤਾਂ ਇਦਾਂ ਦੇ ਨੇ ਜਿਹੜੇ ਵਪਾਰੀ ਬੰਦਾ ਉਹ ਇਸ ਉਲਝਣ 'ਚ ਪੈਂਦਾ ਹੀ ਨਹੀਂ, ਦੱਸਦਾ ਹੀ ਨਹੀਂ ਕਿਸੇ ਨੂੰ।
ਹੂੰ
ਕਾਲ ਆਈ, ਚੁੱਪ ਚਪੀਤੇ ਸੈਟਲਮੈਂਟ ਕਰਕੇ ਪੈਸੇ ਅੱਧ ਪਚੱਧੇ ਦੇ ਕੇ ਨਿਬੇੜ ਲਈ।
ਹੂੰ ਬਿਲਕੁਲ।
ਇਹ ਇਹ ਆਮ ਹੋਇਆ ਪਿਆ ਵਰਤਾਰਾ।
ਪਰ ਇਹਨਾਂ ਨੂੰ ਜਿਹੜੀਆਂ ਇਹ ਧਮਕੀਆਂ ਆ ਰਹੀਆਂ ਸੀ, ਤੁਸੀਂ ਰੀਜ਼ਨ ਕੀ ਮੰਨਦੇ ਹੋ? ਫਿਲਮ ਇੰਡਸਟਰੀ ਦੇ ਵਿੱਚ ਉਹਨਾਂ ਦੀ ਬੇਟੀ ਕੰਮ ਕਰ ਰਹੀ ਆ, ਹਨਾ? ਹਮੇਸ਼ਾ ਅਸੀਂ ਕਹਿੰਦੇ ਹਾਂ ਕਿ ਸਟਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕਲਾਕਾਰਾਂ ਨੂੰ ਇਹ ਜ਼ਿਆਦਾਤਰ ਫਿਰੌਤੀ ਲਈ ਕਾਲਸ ਆ ਰਹੀਆਂ ਵਾ ਨਾ, ਗੈਂਗਸਟਰਵਾਦ ਵੱਧ ਗਿਆ ਵਾ। ਇਹ ਰੀਜ਼ਨ ਤੁਹਾਡੇ ਹਿਸਾਬ ਦੇ ਨਾਲ, ਤੁਸੀਂ ਤਾਂ ਇੰਨੇ ਕਰੀਬੀ ਹੋ, ਕੁਝ ਜਾਣਕਾਰੀ ਤੁਹਾਨੂੰ ਹੈ, ਕਦੇ ਸਾਂਝੀ ਉਹਨਾਂ ਨੇ ਕੀਤੀ ਹੋਵੇ ਕਿ ਉਹਨਾਂ ਨੂੰ ਕਾਲਸ ਕਿੱਥੋਂ ਆ ਰਹੀਆਂ, ਕਿਸ ਕਰਕੇ ਆ ਰਹੀਆਂ, ਫਿਰੌਤੀ ਦਾ ਮਾਮਲਾ, ਰੰਗਦਾਰੀ ਦਾ ਕੋਈ ਮਾਮਲਾ ਜਾਂ ਫਿਰ ਕੋਈ ਤਾਨੀਆ ਦੇ ਨਾਲ ਜੁੜਿਆ ਮਾਮਲਾ, ਇਦਾਂ ਦੀ ਕੋਈ ਗੱਲਬਾਤ ਹੋਈ ਤੁਹਾਡੀ ਕਦੇ?
ਨਹੀਂ, ਬੱਚਿਆਂ ਨਾਲ ਕੋਈ ਮਸਲਾ ਨਹੀਂ ਮੈਨੂੰ ਲੱਗਦਾ ਉਹਨਾਂ ਦਾ। ਮੈਂ ਮੋਟਾ ਜਿਹਾ ਤਾਂ ਇਹ ਹੈ ਵੀ ਡਾਕਟਰ ਸਾਹਿਬ ਸਾਡੇ ਸਹਿੰਦੇ ਪਰਿਵਾਰ ਚੋਂ ਆ, ਪੈਸੇ ਧੇਲੇ ਕਰਕੇ ਹੀ ਕਾਲ, ਮੈਨੂੰ ਜੋ ਦੱਸਿਆ ਸੀ ਪੈਸੇ ਹੀ ਮੰਗੇ ਸੀਗੇ।
ਅੱਛਾ।
ਇਹ ਇਹ ਇਦਾਂ ਹੋ ਜਾਂਦਾ ਜੀ, ਇੱਕ ਵਾਰੀ ਜਦੋਂ ਉਹਨਾਂ ਨੂੰ ਤੁਹਾਨੂੰ ਇੱਕ ਫੋਨ ਆ ਗਿਆ, ਉਦੋਂ ਬਾਅਦ ਤੁਸੀਂ ਨਾ ਕਰ ਦਿਓ, ਉਹਨਾਂ ਦੇ ਤਾਂ ਲਿਸਟ 'ਚ ਚੜਿਆ ਹੁੰਦਾ, ਉਹ ਕਰੀ ਜਾਂਦੇ ਫੋਨ।
ਹੂੰ ਹੂੰ
ਫਿਰ ਇਹਨਾਂ ਦੇ ਕਿਹੜਾ ਕੋਈ ਇੱਕ ਗੈਂਗ ਹੈਗਾ, ਇੱਕ ਵਾਲਾ ਦੂਜੇ ਨੂੰ, ਦੂਜੇ ਵਾਲਾ ਫਿਰ ਉਹ ਲੱਗ ਪੈਂਦਾ ਕਰਨ।
ਬਿਲਕੁਲ। ਹੂੰ
ਫਿਰ ਜੇ ਤੁਸੀਂ ਦੇਖੋ ਵਾਰਦਾਤ ਪਿਛਲੀਆਂ 'ਚ, ਤਾਂ ਮੈਂ ਨਕੋਦਰ ਸੀਗਾ ਇਲੈਕਸ਼ਨ ਡਿਊਟੀ ਤੇ, ਤਾਂ ਉੱਥੇ ਵੀ ਜਿਹੜਾ ਮੁੰਡੇ ਨੂੰ ਮਾਰਿਆ ਸੀਗਾ, ਉਹਦੇ ਮੈਂ ਦੱਸਿਆ, ਮੈਨੂੰ ਦੱਸਦੇ ਸੀ, ਕਹਿੰਦੇ ਉਹਨੂੰ ਜਦੋਂ ਪਹਿਲਾਂ ਕਾਲ ਆਈ, ਉਹਨਾਂ ਨੇ ਸ਼ਾਇਦ ਵੀਹ ਲੱਖ ਰੁਪਈਆ ਮੰਗਿਆ ਸੀ।
ਹੂੰ ਹੂੰ
ਉਹਨੇ ਪੁਲਿਸ ਕੋਲ ਕੰਪਲੇਂਟ ਕੀਤੀ, ਉਹਨੂੰ ਫੋਨ ਆਇਆ, ਕਹਿੰਦੇ ਅੱਛਾ ਪੁਲਿਸ ਕੋਲ ਚਲ ਗਿਆ ਨਾ, ਹੁਣ ਤੀਹ ਲਵਾਂਗੇ।
ਹੂੰ ਅੱਛਾ।
ਉਹਨੂੰ ਪੁਲਿਸ ਨੇ ਗਨਮੈਨ ਦੇ ਤੇ ਫਿਰ ਫੋਨ ਆਇਆ, ਕਹਿੰਦੇ ਹੁਣ ਤੂੰ ਗਨਮੈਨ ਲੈ ਲੈਣਾ, ਹੁਣ ਪੰਜਾਹ ਲੱਖ ਦੇ ਕੇ ਛੁੱਟੂਗਾ।
ਹੂੰ ਓਕੇ।
ਮਤਲਬ ਇਹ ਬੰਦੇ ਇਹ ਤਾਂ ਹੈ ਨਹੀਂ ਉਹ ਵੀ ਮੰਗ ਲਏ ਤੇ ਭੁੱਲ ਗਏ, ਹੋਰ ਤਾਂ ਕੋਈ ਕੰਮ ਨਹੀਂ ਹੈਗਾ, ਇਹੀ ਕੰਮ ਆ ਜਿਹੜੇ ਚਾਰ ਬੰਦੇ ਲੱਭ ਲਏ ਵੀ ਆਹ ਪੈਸੇ ਵਾਲੇ ਹੈਗੇ ਆ।
ਹਾਂ। ਹੂੰ
ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਇੱਥੇ ਤਾਂ ਜਿਹਨੂੰ ਰੋਟੀ ਚੱਜ ਨਾਲ ਮਿਲਦੀ ਆ ਉਹਨੂੰ ਕਾਲ ਆ ਜਾਂਦੀ ਆ।
ਹੂੰ ਹੂੰ
ਅੱਜ ਪੰਜਾਬ ਦੇ ਹਾਲਾਤ ਜੇ ਕੰਪੇਅਰ ਕਰਕੇ ਦੇਖਾਂ ਮੈਂ ਤਾਂ ਉਹਨਾਂ ਉਹਨਾਂ ਹਾਲਾਤਾਂ ਵਰਗੇ ਮੈਨੂੰ ਲੱਗਦੇ ਆ।
ਹੂੰ ਹੂੰ ਤੰਗ ਸੀ ਕਦੇ ਜ਼ਿਕਰ ਕੀਤਾ ਸੀ ਉਹਨਾਂ ਨੇ ਕਿ ਬਹੁਤ ਕਾਲਸ ਆ ਰਹੀਆਂ, ਮੈਂ ਤੰਗ ਵਾਂ, ਜਾਨ ਦਾ ਡਰ ਸੀ ਉਹਨਾਂ ਨੂੰ?
ਬੱਚੇ ਨਾ ਬਹੁਤ ਬਹੁਤ ਉਹ ਬੇਬਾਕ ਤੇ ਬੜੇ ਧੜੱਲੇਦਾਰ ਬੰਦੇ ਸੀ, ਕੋਈ ਐ ਡਰਨ ਡੁਰਨ ਵਾਲੇ ਨਹੀਂ ਸੀ।
ਅੱਛਾ।
ਤਾਂ ਹੀ ਤਾਂ ਵਾਰਦਾਤ ਹੋ ਗਈ।
ਹੂੰ
ਜੇ ਡਰਨ ਡੁਰਨ ਵਾਲੇ ਹੁੰਦੇ ਉਹ ਵੀ ਛੱਡ ਕੇ ਇੱਥੋਂ ਕਿਤੇ, ਉਹਨਾਂ ਕੋਲੇ ਰਸੂਖ ਨਹੀਂ ਹੈਗਾ, ਉਹ ਵੀ ਕਿਤੇ ਨਾ ਕਿਤੇ ਬਾਹਰ ਬੂਰ ਚੱਲ ਜਾਂਦੇ।
ਹੂੰ
ਡੇਢ ਸਾਲ ਸਮਾਂ ਜਿਹੜਾ ਇੱਥੇ ਉਹਨਾਂ ਨੇ ਕੱਟਿਆ, ਕਾਲਾਂ ਆਉਂਦੀਆਂ ਨੇ, ਪਰ ਜਦੋਂ ਲੰਬਾ ਸਮਾਂ ਹੋ ਜਾਂਦਾ ਨਾ ਬੰਦਾ ਫਿਰ ਕਈ ਵਾਰੀ ਯੂਜ਼ ਟੂ ਹੀ ਹੋ ਜਾਂਦਾ, ਉਹ ਕਹਿੰਦੇ ਐਵੇਂ ਭਕਾਈ ਕਰੀ ਜਾਂਦੇ ਇਹਨਾਂ ਨੇ ਤਾਂ ਕਰੀ ਜਾਣਾ।
ਹੂੰ ਹੂੰ ਜਿੱਦਾਂ ਨਾ ਅਸੀਂ ਉੱਥੇ ਪਹੁੰਚੇ ਅ, ਤਾਂ ਲੋਕ ਕਈ ਤਾਂ ਨਹੀਂ ਦੱਸਦੇ ਸੀ, ਕੁਝ ਲੋਕਾਂ ਨੇ ਦੱਸਿਆ ਕਿ ਕਿੱਦਾਂ ਸਾਨੂੰ ਆਵਾਜ਼ ਆਈ ਹੈ ਨਾ। ਮਤਲਬ ਅ, ਮੰਨਦੇ ਹੋ ਇਸ ਚੀਜ਼ ਦਾ ਕਿ ਇਹੋ ਜਿਹੇ ਲੋਕ ਤਾਕ ਦੇ ਵਿੱਚ ਰਹਿੰਦੇ ਆ, ਜੇ ਤੁਸੀਂ ਉਹਨਾਂ ਦੀ ਗੱਲ ਨਹੀਂ ਮੰਨੀ ਤਾਂ ਉਹ ਸਿੱਧੀ ਫਿਰ ਗੋਲੀ ਮਾਰਨ ਦੀ ਹਿੰਮਤ ਰੱਖਦੇ ਆ। ਮਰੀਜ਼ ਬਣ ਕੇ ਆਏ ਸੀ ਡਾਕਟਰ, ਕੋਈ ਸੋਚ ਸਕਦਾ ਕਿ ਮੇਰਾ ਮਰੀਜ਼ ਹੀ ਮੈਨੂੰ ਮਾਰ ਦੇਗਾ?
ਏਦਾਂ ਨਹੀਂ ਕੋਈ ਵੀ ਸੋਚਦਾ, ਕਿਉਂਕਿ ਇੱਕ ਪੇਸ਼ੈਂਟ ਆ ਤੇ ਅਸੀਂ ਤਾਂ ਉਹਨੂੰ ਐਂ ਹੀ ਸਮਝਦੇ ਵੀ ਵਿਚਾਰਾ ਪਤਾ ਨਹੀਂ ਕਿੰਨੀ ਕੁ ਤਕਲੀਫ 'ਚ ਹੋਣਾ।
ਹੂੰ ਹੂੰ
ਰਾਤ ਨੂੰ ਉੱਠ ਕੇ ਵੀ ਦੇਖ ਲੈਂਦਾ ਡਾਕਟਰ ਤਾਂ, ਹਨਾ।
ਹੂੰ
ਡਾਕਟਰ ਸਾਹਿਬ ਦਾ ਤਾਂ ਸੁਭਾਅ ਹੀ ਇਦਾਂ ਦਾ ਸੀ। ਉਹ ਇਲਾਕਾ ਜਿਹੜਾ ਹੈਗਾ ਧਰਮਕੋਟ ਦਾ, ਕੋਟ ਈਸੇ ਖਾਂ ਇਲਾਕਾ, ਉਸ ਇਲਾਕੇ 'ਚ ਛੱਡੋ, ਮੋਗੇ ਵਿੱਚ ਡਾਕਟਰ ਅਨਿਲ ਕੰਬੋਜ ਦਾ ਸਾਰੇ ਬੰਦੇ ਜਾਣਦੇ ਆ।
ਜੀ।
ਔਰ ਸਾਡੇ ਸਾਡੇ ਮੋਗੇ ਤੋਂ ਵੀ ਮਤਲਬ ਉੱਥੇ ਲੋਕ ਜਾ ਕੇ ਦਾਖਲ ਹੋ ਜਾਂਦੇ, ਉਹਨਾਂ ਦੇ ਸੁਭਾਅ ਕਰਕੇ, ਉਹਨਾਂ ਦੇ ਇਲਾਜ ਕਰਕੇ।
ਹੂੰ ਹੂੰ ਹੂੰ
ਬਹੁਤ ਉਹ ਦ੍ਰਿੜ ਸੰਕਲਪ ਵਾਲੇ ਤੇ ਬੜੇ ਉਹ ਸੀਗਾ।
ਹੂੰ
ਮੈਂ ਉਹਨੂੰ ਸ਼ਬਦ ਮੈਨੂੰ ਸਮਝ ਨਹੀਂ ਆਉਂਦਾ ਕੀ ਕਵਾਂ, ਵੀ ਇੱਕ ਹੁੰਦਾ ਨਾ ਜਿਹੜਾ ਬੰਦਾ ਬੇਬਾਕ ਤੇ ਦਲੇਰ, ਉਵੇਂ ਸੀ ਉਹ, ਉਹਨਾਂ ਨੂੰ ਪਰਵਾਹ ਪਰੂ ਨਹੀਂ ਸੀ ਉਹ ਕਰਦੇ।
ਹੂੰ ਹੂੰ ਕੋਈ ਕੋਈ ਜਾਣਕਾਰੀ ਪਹੁੰਚੀ ਹਸਪਤਾਲ ਦੇ ਤਰਫ ਤੋਂ ਉਹਨਾਂ ਦੀ ਹਾਲਤ ਨੂੰ ਲੈ ਕੇ?
ਹਾਂ, ਮੈਂ ਜਾ ਕੇ ਆਇਆ ਹੁਣੇ ਵੀ, ਮੇਰੀ ਥੋੜੀ ਦੇਰ ਪਹਿਲਾਂ ਉਹਨਾਂ ਦੇ ਬੇਟੇ ਨਾਲ ਗੱਲ ਹੋਈ ਹੈ ਤੇ ਕੱਲ ਵੀ ਮੈਨੂੰ ਉਹਨਾਂ ਦੀ ਡਾਟਰ ਇਨ ਲਾ ਵੀ ਮਿਲੇ ਸੀ।
ਹੂੰ
ਮੈਂ ਹਸਪੀਟਲ ਜਦੋਂ ਮੇਰੇ ਕੋਲੇ ਮੈਸੇਜ ਆਇਆ ਤੇ ਮੈਂ ਉਦੋਂ ਹੀ ਫੋਨ ਕੀਤਾ ਡਾਕਟਰ ਕਾਲੜਾ ਨੇ, ਜਿਹੜੇ ਸਾਡੇ ਮੈਡੀਸਿਟੀ ਹਸਪੀਟਲ ਵਾਲੇ ਜਿਨ੍ਹਾਂ ਕੋਲ ਉਹ ਦਾਖਲ ਸੀ।
ਹੂੰ
ਮੈਨੂੰ ਡਾਕਟਰ ਸਾਹਿਬ ਨੇ ਦੱਸਿਆ ਵੀ ਸੀਰੀਅਸ ਨੇ, ਸ਼ਿਫਟ ਕਰਨ ਦੀ ਹਾਲਾਤ ਨਹੀਂ ਹੈਗੇ, ਤਾਂ ਅਸੀਂ ਵੈਂਟੀਲੇਟਰ ਲਾ ਦਿੱਤਾ ਤੇ ਤਿਆਰੀ ਕਰ ਰਹੇ ਹਾਂ ਵੀ ਆਪਰੇਟ ਕਰ ਦਈਏ।
ਹੂੰ ਹੂੰ ਅੱਛਾ।
ਤੇ ਫਿਰ ਉਹ ਥੋੜੀ ਦੇਰ ਬਾਅਦ ਫਿਰ ਮੈਂ ਗਿਆ ਸੀਗਾ, ਮੇਰੇ ਨਾਲ ਸਾਡੇ ਬੀਜੇਪੀ ਦੇ ਜਨਰਲ ਸੈਕਟਰੀ ਪੰਜਾਬ ਦੇ ਅਨਿਲ ਸਰੀਨ, ਉਹ ਬਾਈ ਚਾਂਸ ਹੀ ਮੋਗੇ ਆਏ ਪਏ ਸੀ, ਤਾਂ ਮੈਂ ਜਾ ਕੇ ਆਇਆ, ਉਦੋਂ ਉਹਨੂੰ ਆਪਰੇਟ ਹੋ ਗਿਆ ਸੀਗਾ।
ਹੂੰ ਹੂੰ
ਤਾਂ ਆਪਰੇਟ ਤਾਂ ਇਮੀਡੀਏਟਲੀ ਨਾਲ ਦੀ ਨਾਲ ਹੀ ਉਹਨਾਂ ਨੇ ਕਰਤਾ, ਕਿਉਂਕਿ ਅੰਦਰੋਂ ਬਲੀਡ ਕਾਫੀ ਕਰ ਰਿਹਾ ਸੀ ਨਾ, ਲੋੜ ਸੀਗੀ ਇਮੀਡੀਏਟਲੀ।
ਜਦ ਜਦੋਂ ਪਤਾ ਲੱਗਾ ਕਿ ਗੋਲੀਆਂ ਵੱਜ ਗਈਆਂ, ਤੁਹਾਡੇ ਤੱਕ ਪਹੁੰਚੀ ਹੋਏਗੀ ਨਿਊਜ਼, ਤਾਂ ਕਿੱਦਾਂ ਦਾ ਰਿਐਕਸ਼ਨ ਸੀ? ਸ਼ੌਕਿੰਗ ਮੂਮੈਂਟ ਸੀ ਇੱਕ ਤਰੀਕੇ ਨਾਲ?
ਮੈਨੂੰ ਮਤਲਬ ਮੈਂ ਐਕਸਪੈਕਟ ਨਹੀਂ ਸੀ ਕਰਦਾ ਵੀ ਡਾਕਟਰ ਸਾਹਿਬ ਦਾ ਜਿੱਦਾਂ ਦਾ ਸੁਭਾਅ ਵੀ ਇਹਨਾਂ ਦੇ ਵੀ ਕੋਈ ਗੋਲੀ ਮਾਰ ਦੂ।
ਹਾਂ।
ਆਹ ਤਾਂ ਆਪਾਂ ਸੁਣਦੇ ਆਂ ਵੀ ਐਵੇਂ ਧਮਕੀਆਂ ਧਮਕੀਆਂ ਦੇ ਫੋਨ, ਧਮਕੀ ਉਹ ਕਾਹਦੀ, ਪੈਸੇ ਹੀ ਮੰਗਦੇ ਸੀਗੇ, ਹੋਰ ਧਮਕੀ ਤਾਂ ਇਹਨਾਂ ਨੂੰ ਕੀ ਕਰਾਉਣਾ ਸੀ, ਪੈਸੇ ਮੰਗਦੇ।
ਹੂੰ ਹੂੰ
ਬਾਈ ਇੱਥੇ ਹਾਲਾਤ ਪੰਜਾਬ ਦੇ ਨਾ ਬਹੁਤੇ ਵਧੀਆ ਨਹੀਂ ਹੈਗੇ, ਲੋਕੀ ਜਿਹੜੇ ਕੋਈ ਸਰਦੇ ਆ ਉਹ ਫੋਰਨ ਜਾਈ ਜਾਂਦੇ, ਜਿਵੇਂ ਮੈਂ ਤੁਹਾਨੂੰ ਦੱਸਿਆ।
ਹੂੰ ਜੀ। ਹੂੰ
ਪਰ ਡਾਕਟਰ ਸਾਹਿਬ ਹੁਣ ਇਹ ਡਾਕਟਰੀ ਛੱਡ ਕੇ ਇੰਨੀ ਦੇਰ ਦਾ ਹਸਪੀਟਲ ਲੋਕ ਹੀ ਨਹੀਂ ਛੱਡਣ ਦਿੰਦੇ।
ਹਾਂ, ਲੋਕ ਇਹ ਕਹਿੰਦੇ ਕਿ ਬਹੁਤ ਮਸ਼ਹੂਰ ਸੀ, ਪਹਿਲਾ ਕੋਈ ਡਾਕਟਰ ਸੀ ਜਿਹਨੇ ਐਮ ਬੀ ਬੀ ਐਸ ਇੱਥੋਂ ਕੀਤੀ ਹੋਵੇ, ਹਨਾ? ਬੜਾ ਮੈਂ ਦੇਖਿਆ ਕਾਫੀ ਤਾਰੀਫ ਕਰ ਰਹੇ।
ਡਾਕਟਰ ਸਾਹਿਬ ਦੀ ਮਦਰ, ਡਾਕਟਰ ਸਾਹਿਬ ਦੀ ਮਦਰ ਵੀ, ਬਹੁਤ ਸਾਰੇ ਬੰਦੇ ਇਹੋ ਜਿਹੇ ਆ ਜਿਹੜੇ ਉਹਨਾਂ ਦੀ ਮਦਰ ਦੇ ਹੱਥੋਂ ਪੈਦਾ ਹੋਏ ਆ।
ਹੂੰ ਹੂੰ
ਬਹੁਤ ਬੱਚੇ ਇਹੋ ਜਿਹੇ ਹੋਏ ਹੋਣਗੇ ਜਿਹੜੇ ਡਾਕਟਰ ਸਾਹਿਬ ਦੇ ਹਸਪੀਟਲ 'ਚ ਪੈਦਾ ਹੋਏ।
ਉਹਨਾਂ ਨੇ ਮੈਨੂੰ ਲੱਗਦਾ ਕਲੀਨਿਕ ਦਾ ਨਾਮ ਵੀ ਆਪਣੇ ਮਦਰ ਦੇ ਨਾਮ ਤੇ ਰੱਖਿਆ ਨਾ।
ਪਹਿਲਾਂ ਉੱਤੇ ਨਾਂ ਉਹਨਾਂ ਦਾ ਹੀ ਹੈਗਾ।
ਹੂੰ ਹਰਬੰਸ।
ਹਾਂਜੀ ਹਾਂਜੀ, ਉਹ ਉਹ ਜਿਹੜਾ ਮਦਰ ਦਾ ਉਹਨਾਂ ਦੇ ਅੰਦਰ ਸੀ ਨਾ ਜੀ, ਉਸ ਵੇਲੇ ਤਾਂ ਮੇਰੇ ਖਿਆਲ ਵੀ ਸਿਵਲ ਹਸਪੀਟਲ ਦਾ ਕੋਈ ਵੀ ਬਾਹਰ ਡਿਲੀਵਰੀਆਂ ਕਰਦਾ ਹੋਵੇ ਜਾਂ ਇਹ ਉੱਥੋਂ ਸਿਵਲ ਚੋਂ ਰਿਟਾਇਰ ਹੋਏ ਹੋਣ ਤੇ ਕਰਨ ਲੱਗ ਪਏ, ਬਹੁਤ ਗਿਣਤੀ ਦੇ ਹੁੰਦੇ ਸੀਗੇ ਕੁਆਲੀਫਾਈਡ ਲੋਕ ਤਾਂ, ਹਨਾ।
ਹੂੰ
ਤਾਂ ਉਸ ਵੇਲੇ ਤਾਂ ਡਾਕਟਰ ਸਾਹਿਬ ਦੀ ਮਦਰ ਤੋਂ ਨਾਮ ਬਣਿਆ ਪਿਆ।
ਹੂੰ
ਉੱਤੋਂ ਡਾਕਟਰ ਸਾਹਿਬ ਨੇ ਵੀ ਮਤਲਬ ਕੋਈ ਕਸਰ ਨਹੀਂ ਛੱਡੀ, ਬੱਚੇ ਵੀ ਸਾਰੇ ਬੜੇ ਲਾਇਕ ਹੈਗੇ ਆ।
ਹੂੰ ਪਰ ਸੋਚੋ ਸਰ ਕਿ ਅਗਰ ਮਤਲਬ ਇਦਾਂ ਦੀ ਵਾਰਦਾਤ ਹੋ ਜਾਂਦੀ ਆ, ਬੰਦਾ ਨਹੀਂ ਬਚਦਾ, ਤਾਂ ਉਹ ਹਾਲਾਤ ਕਿੱਦਾਂ ਦੇ ਹੋਣਗੇ ਕਿ ਕਿਸ ਤਰੀਕੇ ਦੀ ਵੱਡੀ ਵਾਰਦਾਤ ਹੋ ਗਈ, ਹਨਾ? ਮਤਲਬ ਸੋਚ ਕੇ ਡਰ ਲੱਗਦਾ। ਤੁਸੀਂ ਵੀ ਡਾਕਟਰੀ ਲਾਈਨ ਦੇ ਵਿੱਚ ਕਾਫੀ ਅਨੁਭਵੀ ਹੋ, ਹਨਾ? ਫਿਰ ਉਹ ਫੀਲ ਹੁੰਦੀਆਂ ਚੀਜ਼ਾਂ, ਯਾਰ ਕਿਸੇ ਵੀ ਖੇਤਰ 'ਚ ਬੰਦਾ ਸੇਫ ਨਹੀਂ।
ਦੇਖੋ, ਮੈਂ ਤਾਂ ਪਹਿਲਾਂ ਇਹ ਗੱਲ ਕਹੀ ਆ ਵੀ ਇੱਕ ਡਾਕਟਰ ਨੂੰ ਤਾਂ ਰਾਤ ਨੂੰ ਵੀ ਘੰਟੀ ਵੱਜੇ ਨਾ, ਉਹ ਤਾਂ ਵੀ ਉੱਠ ਕੇ ਗੇਟ ਖੋਲ ਕੇ ਦੇਖਦਾ।
ਬਿਲਕੁਲ।
ਪਹਿਲੀ ਗੱਲ ਇਹ ਹੁੰਦੀ ਆ ਦਿਮਾਗ 'ਚ ਵੀ ਇਹਨੂੰ ਕੋਈ ਤਕਲੀਫ ਨਾ ਹੋਵੇ।
ਹੂੰ
ਮੈਂ ਅੱਜ ਵੀ ਸੁੱਤੇ ਪਿਆਂ ਨੂੰ ਵੀ ਫੋਨ ਆ ਜੇ ਨਾ, ਇੱਕ ਵਾਰੀ ਤਾਂ ਕਈ ਵਾਰੀ ਏਦਾਂ ਹੋ ਜਾਂਦਾ ਵੀ ਇੰਨੀ ਗੂੜੀ ਨੀਂਦ 'ਚ ਹੁੰਦੇ ਸੁੱਤੇ ਸੁੱਤੇ ਹੀ ਬੰਦ ਕਰ ਦਈਦਾ, ਪਰ ਫਿਰ ਮੈਨੂੰ ਲੱਗਦਾ, ਮੈਂ ਕਹਿੰਦਾ ਵੀ ਜਿਹਨੇ ਆਹ ਟਾਈਮ ਤੇ ਫੋਨ ਕੀਤਾ ਪਤਾ ਨਹੀਂ ਕਿੰਨੀ ਕੁ ਤਕਲੀਫ 'ਚ ਹੋਣਾ, ਬੈਕ ਕਾਲ ਕਰੀਦੀ ਹੈ।
ਹੂੰ ਹੂੰ ਹੂੰ
ਤੇ ਡਾਕਟਰ ਦੀ ਤਾਂ ਜ਼ਿੰਦਗੀ, ਹੁਣ ਮੈਂ ਤਾਂ ਹਾਲੇ ਪ੍ਰੈਕਟਿਸ ਨਹੀਂ ਕਰਦਾ, ਪਰ ਜਿਹੜੇ ਬੰਦੇ ਪ੍ਰੈਕਟਿਸ ਕਰਦੇ ਆ ਉਹ ਜੇ ਮਰੀਜ਼ਾਂ ਦੇ ਸ਼ੱਕ ਕਰਨ ਲੱਗ ਪੈਣ, ਫਿਰ ਕੱਲੇ ਕੱਲੇ ਦੀ ਤਲਾਸ਼ੀ ਲੈਣ ਲੱਗ ਪੈਣ, ਤਾਂ ਫਿਰ ਅੱਗੇ ਪਹਿਲਾਂ ਹੀ ਉਹ ਤਾਂ ਮਤਲਬ ਜਿਹੜੇ ਸੱਚੀ ਮਰੀਜ਼ ਆ ਉਹ ਤਾਂ ਪਹਿਲਾਂ ਹੀ ਵਿਚਾਰਾ ਬਹੁਤ ਦੁਖੀ ਆ, ਉੱਤੋਂ ਤੁਸੀਂ ਉਹਦਾ ਕੱਪੜੇ ਝੋਲਾ ਫੋਲੀ ਜਾਓ, ਇਹ ਪੋਸੀਬਲ ਵੀ ਨਹੀਂ ਹੈਗਾ।
ਹੂੰ ਦੁੱਖ। ਹਾਂ। ਹੂੰ ਹੂੰ
ਮੈਂ ਤਾਂ ਇੰਨਾ ਹੀ ਆ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਮੈਂ ਇੰਨਾ ਕੀ ਗੱਲ ਕਹੂੰਗਾ ਕਿ ਲੋਕਾਂ ਨੂੰ ਵੀ ਥੋੜਾ ਅਵੇਅਰ ਹੋਣਾ ਪੈਣਾ, ਆਪਣੀ ਸੁਰੱਖਿਆ ਆਪ ਕਰਨੀ ਪੈਣੀ ਹੈ, ਹਨਾ।
ਹੂੰ
ਨਾ ਤਾਂ ਇਹ ਇੰਨੀ ਕੁ ਸੁਰੱਖਿਆ ਫੋਰਸ ਹੈਗੀ ਆ ਵੀ ਹਰ ਇੱਕ ਨੂੰ ਦਿੱਤੀ ਜਾ ਸਕੇ।
ਹੂੰ
ਆਪਾਂ ਨੂੰ ਥੋੜਾ ਆਪਣੇ ਬੱਚਿਆਂ ਦਾ ਆਪ ਧਿਆਨ ਕਰਨਾ ਪੈਣਾ।
ਪਰਿਵਾਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ? ਪਰਿਵਾਰ ਕਿਉਂਕਿ ਇਸ ਵੇਲੇ ਕੋਈ ਵੀ ਹਾਲਾਤ ਵਿੱਚ ਨਹੀਂ ਆ ਬੋਲਣ ਦੇ ਲਈ, ਤੁਹਾਡੇ ਨਾਲ ਕੋਈ ਗੱਲ ਹੋਈ ਹੋਵੇ?
ਹਾਂ, ਮੈਂ ਮੈਂ ਤੁਹਾਨੂੰ ਦੱਸਿਆ, ਉਹਨਾਂ ਦੀ ਡਾਟਰ ਇਨ ਲਾ ਤਾਂ ਕੱਲ੍ਹ ਹੀ ਮਿਲ ਗਏ ਸੀ ਮੈਨੂੰ।
ਹੂੰ
ਅੱਜ ਥੋੜੀ ਦੇਰ ਪਹਿਲਾਂ ਮੇਰੀ ਉਹਨਾਂ ਦੇ ਬੇਟੇ ਨਾਲ ਗੱਲ ਹੋਈ ਆ, ਤਾਂ ਉਹ ਮੇਰੀ ਡਾਕਟਰ ਨਾਲ ਵੀ ਸਵੇਰੇ ਗੱਲ ਹੋਈ ਹੈ।
ਜੀ। ਹੂੰ
ਅਜੇ ਪੂਰੀ ਤਰ੍ਹਾਂ ਸਟੇਬਲ ਨਹੀਂ। ਮੈਂ ਪ੍ਰਮਾਤਮਾ ਨੂੰ ਅਰਦਾਸ ਕਰਦਾ ਜਲਦੀ ਠੀਕ ਹੋ ਕੇ ਉੱਥੋਂ ਨਿਕਲਣ, ਤੇ ਮੈਂ ਇਹ ਵੀ ਅਰਦਾਸ ਕਰਦਾ ਕਿ ਪ੍ਰਮਾਤਮਾ ਕਰੇ ਪੰਜਾਬ ਜਿੱਦਾਂ ਦਾ ਇਹ ਰੰਗਲਾ ਰੁੰਗਲਾ ਕਰਦੇ ਆ, ਰੰਗਲਾ ਨਾ ਹੀ ਬਣੇ, ਜਿਹੇ ਜਿਹਾ ਪਹਿਲਾਂ ਸੀਗਾ ਉਹੋ ਜਿਹਾ ਹੀ ਹੋ ਜਾਵੇ।
ਹੂੰ ਹੂੰ ਹੂੰ
ਤੇ ਅਸੀਂ ਕੋਈ ਬਹੁਤੀ ਵੱਡੀ ਆਸ ਨਹੀਂ ਪੰਜਾਬੀਆਂ ਨੂੰ, ਅਸੀਂ ਤਾਂ ਮਿਹਨਤੀ ਲੋਕ ਆ।
ਜੀ। ਹੂੰ
ਅਸੀਂ ਤਾਂ ਜਿੱਥੇ ਯੂਪੀ 'ਚ, ਵਿਦੇਸ਼ਾਂ 'ਚ ਜਾ ਕੇ ਅਸੀਂ ਤਾਂ ਉੱਥੇ ਕਾਮਯਾਬੀਆਂ ਹਾਸਲ ਕਰ ਲਈਆਂ। ਇਹ ਤਾਂ ਸਾਡੀ ਆਪਣੀ ਮਿੱਟੀ ਹੈ, ਬੜੀ ਜ਼ਰਖੇਜ਼ ਹੈ,
ਹੂੰ
ਇੱਥੇ ਅਸੀਂ ਸੌਖੇ ਆ।
ਹੂੰ
ਐਵੇਂ ਬਦਲਾ ਬਦਲੂ ਕਰਕੇ ਰਾਜਨੀਤੀ ਦੋ ਪਹਿਲੂਆਂ ਤੇ ਅੱਜ ਸਰਕਾਰ ਚੱਲ ਰਹੀ ਹੈ, ਇੱਕ ਬਦਲਿਆਂ ਤੇ, ਇੱਕ ਜਿਹੜਾ ਬਦਲੀਆਂ ਦੇ ਉੱਤੇ।
ਹੂੰ
ਤੁਸੀਂ ਪੁਲਿਸ ਦੀ ਗੱਲ ਕੀਤੀ, ਮੈਂ ਕਹਿੰਦਾ ਕਿ ਇਹ ਸਾਡੀ ਪੁਲਿਸ ਉਹ ਆ ਜਿਹਨੇ ਅੱਤਵਾਦ ਚੋਂ ਪੰਜਾਬ ਨੂੰ ਆਹ ਰੰਗ ਹਰੇ ਭਰੇ ਦਿਖਾ ਲਏ ਸੀ।
ਕੀ ਲੱਗਦਾ ਬੇਟੀ ਜਿਹੜੀ ਉਹਨਾਂ ਦੀ Tania ਵਾ, ਉਹ ਪਹੁੰਚ ਸਕਦੇ ਆ ਉਹਨਾਂ ਨੂੰ ਮਿਲਣ ਦੇ ਲਈ?
ਨਹੀਂ, ਮੇਰੀ ਗੱਲ ਨਹੀਂ ਹੋਈ ਉਹਨਾਂ ਨਾਲ, ਤੇ ਜੇ ਉਹ ਇੱਥੇ ਹੋਣਗੇ ਕਿਤੇ ਨੇੜੇ ਤੇੜੇ ਤੇ ਡੈਫੀਨੇਟਲੀ ਆਊਗੇ ਉਹ।
ਓਕੇ। ਹੂੰ।
ਮੈਨੂੰ ਮੈਨੂੰ ਪਤਾ ਨਹੀਂ ਉਹਦੇ।